ਤੇ ਉਹ ਓਵਰਟੇਕ ਕਰਨ ਲੱਗਿਆ ਸੀ, ਇੱਧਰੋਂ ਗੱਡੀ ਆਈ ਜਿਸ ਟਾਈਮ ਉਸਨੇ ਲਾ ਲਈ ਬ੍ਰੇਕ। ਬ੍ਰੇਕ ਲਾਂਦੇ ਸਾਰ ਹੀ ਉਹ ਟਾਇਰ ਦੇ ਥੱਲੇ ਆ ਗਿਆ। ਕਾਰਨ ਹੈਗਾ ਨਾ ਸਭ ਤੋਂ ਵੱਡਾ ਇਹ ਹੈਗਾ ਸੜਕ ਦਾ, ਕਿਉਂਕਿ ਸੜਕ ਹੋਈ ਹੋਈ ਹੈ ਛੋਟੀ, ਇਹਨਾਂ ਨੇ ਪਾਈਪ ਲਾਈਨਾਂ ਪਾਈਆਂ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਪੱਟੀਆਂ ਹੋਈਆਂ। ਆਹ ਦੇਖ ਲਓ, ਸੱਤ ਅੱਠ ਮਹੀਨੇ ਹੋ ਗਏ, ਅਸੀਂ ਲੋਕ ਬਹੁਤ ਦੁਖੀ ਆਏ ਹੋਏ ਹਾਂ। ਉਰੇ ਸਕੂਲ ਵੀ ਹੈ ਸਰਕਾਰੀ, ਗੁਰਦੁਆਰਾ ਸਾਹਿਬ ਵੀ ਹੈ, ਉਰੇ ਆਂਦੇ ਜਾਂਦੇ ਆ, ਉਰੇ ਰੋਜ਼ ਐਕਸੀਡੈਂਟ ਹੁੰਦੇ ਹੀ ਹੁੰਦੇ ਆ।
ਹੁਣ ਹਾਲਾਤ
PATIALA ਦੇ ਚਾਂਦਨੀ ਚੌਕ ਏਰੀਆ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। ਮੀਂਹ ਦੇ ਕਾਰਨ ਹੋਏ ਚਿੱਕੜ ਦੇ ਵਿੱਚ ਸਕੂਟੀ ਤਿਲਕਣ ਦੇ ਕਾਰਨ ਸਕੂਟੀ ਸਵਾਰ ਦੇ ਉੱਪਰੋਂ ਮਿਊਂਸੀਪਲ ਕਾਰਪੋਰੇਸ਼ਨ ਦੇ ਟਰੈਕਟਰ ਦਾ ਟਾਇਰ ਲੰਘ ਗਿਆ, ਜਿਸ ਦੇ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਲੋਕਾਂ ਨੇ ਜ਼ਖਮੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਦੁਕਾਨਦਾਰਾਂ ਨੇ ਦੱਸਿਆ ਕਿ ਟਰੈਕਟਰ ਮਿਊਂਸੀਪਲ ਕਾਰਪੋਰੇਸ਼ਨ PATIALA ਦਾ ਸੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸ਼ਹਿਰ ਦੀਆਂ ਸਾਰੀਆਂ ਸੜਕਾਂ ਪੁੱਟੀਆਂ ਹੋਈਆਂ ਨੇ ਅਤੇ ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਰਿਹਾ। ਥੋੜ੍ਹੇ ਜਿਹੇ ਮੀਂਹ ਦੇ ਕਾਰਨ ਇੱਥੇ ਮਿੱਟੀ ਨਾਲ ਚਿੱਕੜ ਹੋ ਜਾਂਦਾ ਹੈ, ਜਿਸ ਦੇ ਚਲਦਿਆਂ ਅੱਜ ਇਹ ਵੱਡਾ ਹਾਦਸਾ ਹੋ ਗਿਆ।
ਕੀ ਨਾਮ ਹੈਗਾ?
ਮੇਰਾ ਜੀ ਗੋਗੀ ਨਾਮ ਆ ਜੀ।
ਗੋਗੀ ਜੀ, ਕੀ ਭਾਣਾ ਵਰਤਿਆ ਉਰੇ?
ਇਹ ਕਿਹੜੀ ਜਗ੍ਹਾ ਹੈ ਜੀ?
ਭਾਣਾ ਇਸ ਤਰ੍ਹਾਂ ਵਾਪਰਿਆ ਜੀ, ਉਧਰੋਂ ਟਰੈਲੀ ਵੀ ਇੱਧਰੋਂ ਆ ਰਹੀ ਸੀ ਤੇ ਉਹ ਬੰਦਾ ਵੀ ਨਾਲ ਆ ਰਿਹਾ ਸੀ, ਤੇ ਉਹ ਓਵਰਟੇਕ ਕਰਨ ਲੱਗਿਆ ਸੀ, ਇੱਧਰੋਂ ਗੱਡੀ ਆਈ ਜਿਸ ਟਾਈਮ ਉਸਨੇ ਲਾ ਲਈ ਬ੍ਰੇਕ।
ਠੀਕ ਹੈ ਜੀ। ਹਾਂ
ਬ੍ਰੇਕ ਲਾਂਦੇ ਸਾਰ ਹੀ ਉਹ ਟਾਇਰ ਦੇ ਥੱਲੇ ਆ ਗਿਆ।
ਹਾਂ
ਅੱਗੇ ਉਹਨੂੰ ਡਰਾਈਵਰ ਨੂੰ ਵੀ ਨਹੀਂ ਪਤਾ ਲੱਗਿਆ ਵੀ ਮੇਰੇ ਕਿਹੜੇ ਟਾਇਰ ਥੱਲੇ ਆਇਆ, ਜਿਹੜਾ ਡਰਾਈਵਰ ਚਲਾ ਰਿਹਾ ਇਹਦੇ ਵਿਚਾਰਾ, ਤਾਂ ਉਹ ਪਿਛਲਾ ਟਾਇਰ ਵੀ ਲੰਘ ਗਿਆ, ਤਾਂ ਉਹ ਬੰਦੇ ਦੇ ਸਾਹ ਨਹੀਂ ਹੈਗੇ ਸੀ ਉਸ ਟਾਈਮ। ਜਦੋਂ ਅਸੀਂ ਉਹਨੂੰ ਮੁੱਧਾ ਕਰਿਆ, ਉਹਦੇ ਮੂੰਹ ਚੋਂ ਬਲੱਡ ਨਿਕਲਿਆ, ਤਾਂ ਉਹਦੇ ਸਾਹ ਚੱਲ ਗਏ। ਫਿਰ ਅਸੀਂ ਮਾਰਕੀਟ ਵਾਲਿਆਂ ਨੇ ਫਟਾਫਟ ਉਹਨੂੰ ਚੱਕ ਕੇ ਜਾ ਕੇ ਰਜਿੰਦਰਾ ਹਸਪੀਟਲ ਦਾਖਲ ਕਰਵਾਤਾ।
ਟਰੈਕਟਰ ਅਮ, ਅੱਛਾ ਜੀ।
ਉਹ ਕਮੇਟੀ ਦਾ ਸੀ, ਸਰਕਾਰੀ ਟਰੈਕਟਰ ਸੀ, ਕਮੇਟੀ ਦਾ ਟਰੈਕਟਰ ਸੀ।
ਹਾਂ
ਪਰ ਇਹ ਜਿਹੜੀ ਵਜ੍ਹਾ ਹੈਗੀ ਆ, ਸੜਕ ਦੇਖੋ ਆ ਪੱਟ ਕੇ ਗੁਰੂ ਨਾਨਕ ਦੇਵ ਜੀ ਦੇ
ਹਾਂ ਜੀ।
ਵੀ ਜਿਹੜੀ ਇਹ ਕਾਰਨ ਹੈਗਾ ਨਾ ਸਭ ਤੋਂ ਵੱਡਾ ਇਹ ਹੈਗਾ ਸੜਕ ਦਾ, ਕਿਉਂਕਿ ਸੜਕ ਹੋਈ ਹੋਈ ਹੈ ਛੋਟੀ, ਇਹਨਾਂ ਨੇ ਪਾਈਪ ਲਾਈਨਾਂ ਪਾਈਆਂ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਪੱਟੀਆਂ ਹੋਈਆਂ। ਆਹ ਦੇਖ ਲਓ, ਸੱਤ ਅੱਠ ਮਹੀਨੇ ਹੋ ਗਏ, ਅਸੀਂ ਲੋਕ ਬਹੁਤ ਦੁਖੀ ਆਏ ਹੋਏ ਹਾਂ। ਉਰੇ ਸਕੂਲ ਵੀ ਹੈ ਸਰਕਾਰੀ, ਗੁਰਦੁਆਰਾ ਸਾਹਿਬ ਵੀ ਹੈ, ਉਰੇ ਆਂਦੇ ਜਾਂਦੇ ਆ, ਉਰੇ ਰੋਜ਼ ਐਕਸੀਡੈਂਟ ਹੁੰਦੇ ਹੀ ਹੁੰਦੇ ਆ।
ਹੁਣ ਹਾਲਾਤ ਕਿਵੇਂ ਨੇ ਬਾਈ ਜਿਹੜੇ ਦੇ ਸੜਕ ਉੱਪਰ ਸੜਕ ਉੱਪਰ ਹੀ ਜਿਹੜਾ ਹੈਗਾ?
ਦੇਖੋ ਜੀ, ਇਸ ਦਾ ਜਿਹੜੇ ਉਸ ਬੰਦੇ ਨੂੰ ਅਸੀਂ ਦਾਖਲ ਕਰਾਇਆ ਸੀ, ਬਾਕੀ ਪ੍ਰਮਾਤਮਾ ਦੀ ਮਰਜ਼ੀ ਆ ਵੀ ਹੁਣ ਵੀ ਠੀਕ ਆ ਉਹ ਵੈਸੇ ਤਾਂ।
ਹਾਂ।
ਬੰਦੇ ਦੀ ਪਹਿਚਾਣ ਹੋਈ ਹੈ ਵੀ ਕਿੱਥੋਂ ਦਾ ਉਹ, ਕੀ ਨਾਮ ਹੈ ਉਹਦਾ?
ਬੇ ਉਹ ਪਹਿਚਾਨ ਹੋਈ ਸੀ ਉਹਦੀ, ਨਾਮ ਮੈਨੂੰ ਪਤਾ ਨਹੀਂ ਹੈਗਾ, ਉਹ ਰਾਗੋ ਮਾਜਰੇ ਦਾ ਰਹਿੰਦਾ ਸੀ, ਮਤਲਬ ਕਿ ਆ ਤੋਪਖਾਨੇ ਮੋੜ ਤੋਂ ਉੱਥੇ ਰਹਿੰਦੇ, ਬੰਬੇ ਦੀ ਬੰਬੇ ਉਹ ਆ ਉਰੇ।
ਅੱਛਾ।
ਹਾਂ, ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ ਸੀ ਉਹ।
ਜਦੋਂ ਲੈ ਕੇ ਗਏ, ਉਹ ਬੋਲ ਰਿਹਾ ਸੀ, ਕੁਝ ਗੱਲਬਾਤ ਕਰ ਰਿਹਾ ਸੀ?
ਉਹਦੇ ਮਤਲਬ ਕਿ ਲੈ ਪਹਿਲਾਂ ਤਾਂ ਉਹਦੇ ਐਂ ਲੱਗਦਾ ਜਿਵੇਂ ਸਾਹ ਨਹੀਂ ਹੈਗੇ।
ਨਹੀਂ, ਪਾਣੀ ਦੇ ਕਾਰਨ ਹੋਇਆ ਸੀ ਉਰੇ ਚਿੱਕੜ ਚਿੱਕੜ।
ਇਹ ਪਾਣੀ ਦੀ ਪਾਣੀ ਦੀ ਵਜ੍ਹਾ ਕਰਕੇ, ਕਿਉਂਕਿ ਉਹ ਆਪਣੇ ਆਪ ਨੂੰ ਬਚਾਉਣ ਦੇ ਪਿੱਛੇ ਨਾ ਉਹ ਇੱਧਰ ਨੂੰ ਆ ਗਿਆ, ਜਦੋਂ ਉਹਨੇ ਬ੍ਰੇਕ ਦੱਬੀ ਤਾਂ ਉਹ ਟਾਇਰ ਥੱਲੇ ਆ ਗਿਆ।
ਤੇ ਉਹ ਓਵਰਟੇਕ ਕਰਨ ਲੱਗਿਆ ਸੀ, ਇੱਧਰੋਂ ਗੱਡੀ ਆਈ ਜਿਸ ਟਾਈਮ, ਉਸਨੇ ਲਾ ਲਈ ਬ੍ਰੇਕ। ਬ੍ਰੇਕ ਲਾਂਦੇ ਸਾਰ ਹੀ ਉਹ ਟਾਇਰ ਦੇ ਥੱਲੇ ਆ ਗਿਆ। ਕਾਰਨ ਹੈਗਾ ਨਾ ਸਭ ਤੋਂ ਵੱਡਾ ਇਹ ਹੈਗਾ ਸੜਕ ਦਾ, ਕਿਉਂਕਿ ਸੜਕ ਹੋਈ ਹੋਈ ਹੈ ਛੋਟੀ, ਇਹਨਾਂ ਨੇ ਪਾਈਪ ਲਾਈਨਾਂ ਪਾਈਆਂ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਪੱਟੀਆਂ ਹੋਈਆਂ। ਆਹ ਦੇਖ ਲਓ, ਸੱਤ ਅੱਠ ਮਹੀਨੇ ਹੋ ਗਏ, ਅਸੀਂ ਲੋਕ ਬਹੁਤ ਦੁਖੀ ਆਏ ਹੋਏ ਹਾਂ। ਉਰੇ ਸਕੂਲ ਵੀ ਹੈ ਸਰਕਾਰੀ, ਗੁਰਦੁਆਰਾ ਸਾਹਿਬ ਵੀ ਹੈ, ਉਰੇ ਆਂਦੇ ਜਾਂਦੇ ਆ, ਉਰੇ ਰੋਜ਼ ਐਕਸੀਡੈਂਟ ਹੁੰਦੇ ਹੀ ਹੁੰਦੇ ਆ।
ਹੁਣ ਹਾਲਾਤ
PATIALA ਦੇ ਚਾਂਦਨੀ ਚੌਕ ਏਰੀਆ ਦੇ ਵਿੱਚ ਵੱਡਾ ਹਾਦਸਾ ਵਾਪਰ ਗਿਆ। ਮੀਂਹ ਦੇ ਕਾਰਨ ਹੋਏ ਚਿੱਕੜ ਦੇ ਵਿੱਚ ਸਕੂਟੀ ਤਿਲਕਣ ਦੇ ਕਾਰਨ ਸਕੂਟੀ ਸਵਾਰ ਦੇ ਉੱਪਰੋਂ ਮਿਊਂਸੀਪਲ ਕਾਰਪੋਰੇਸ਼ਨ ਦੇ ਟਰੈਕਟਰ ਦਾ ਟਾਇਰ ਲੰਘ ਗਿਆ, ਜਿਸ ਦੇ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਲੋਕਾਂ ਨੇ ਜ਼ਖਮੀ ਨੂੰ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਦੁਕਾਨਦਾਰਾਂ ਨੇ ਦੱਸਿਆ ਕਿ ਟਰੈਕਟਰ ਮਿਊਂਸੀਪਲ ਕਾਰਪੋਰੇਸ਼ਨ PATIALA ਦਾ ਸੀ। ਪਿਛਲੇ ਕਾਫੀ ਲੰਮੇ ਸਮੇਂ ਤੋਂ ਸ਼ਹਿਰ ਦੀਆਂ ਸਾਰੀਆਂ ਸੜਕਾਂ ਪੁੱਟੀਆਂ ਹੋਈਆਂ ਨੇ ਅਤੇ ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਰਿਹਾ। ਥੋੜ੍ਹੇ ਜਿਹੇ ਮੀਂਹ ਦੇ ਕਾਰਨ ਇੱਥੇ ਮਿੱਟੀ ਨਾਲ ਚਿੱਕੜ ਹੋ ਜਾਂਦਾ ਹੈ, ਜਿਸ ਦੇ ਚਲਦਿਆਂ ਅੱਜ ਇਹ ਵੱਡਾ ਹਾਦਸਾ ਹੋ ਗਿਆ।
ਕੀ ਨਾਮ ਹੈਗਾ?
ਮੇਰਾ ਜੀ ਗੋਗੀ ਨਾਮ ਆ ਜੀ।
ਗੋਗੀ ਜੀ, ਕੀ ਭਾਣਾ ਵਰਤਿਆ ਉਰੇ?
ਇਹ ਕਿਹੜੀ ਜਗ੍ਹਾ ਹੈ ਜੀ?
ਭਾਣਾ ਇਸ ਤਰ੍ਹਾਂ ਵਾਪਰਿਆ ਜੀ, ਉਧਰੋਂ ਟਰੈਲੀ ਵੀ ਇੱਧਰੋਂ ਆ ਰਹੀ ਸੀ ਤੇ ਉਹ ਬੰਦਾ ਵੀ ਨਾਲ ਆ ਰਿਹਾ ਸੀ, ਤੇ ਉਹ ਓਵਰਟੇਕ ਕਰਨ ਲੱਗਿਆ ਸੀ, ਇੱਧਰੋਂ ਗੱਡੀ ਆਈ ਜਿਸ ਟਾਈਮ, ਉਸਨੇ ਲਾ ਲਈ ਬ੍ਰੇਕ।
ਠੀਕ ਹੈ ਜੀ। ਹਾਂ
ਬ੍ਰੇਕ ਲਾਂਦੇ ਸਾਰ ਹੀ ਉਹ ਟਾਇਰ ਦੇ ਥੱਲੇ ਆ ਗਿਆ।
ਹਾਂ
ਅੱਗੇ ਉਹਨੂੰ ਡਰਾਈਵਰ ਨੂੰ ਵੀ ਨਹੀਂ ਪਤਾ ਲੱਗਿਆ ਵੀ ਮੇਰੇ ਕਿਹੜੇ ਟਾਇਰ ਥੱਲੇ ਆਇਆ, ਜਿਹੜਾ ਡਰਾਈਵਰ ਚਲਾ ਰਿਹਾ ਸੀ ਵਿਚਾਰਾ, ਤਾਂ ਉਹ ਪਿਛਲਾ ਟਾਇਰ ਵੀ ਲੰਘ ਗਿਆ, ਤਾਂ ਉਹ ਬੰਦੇ ਦੇ ਸਾਹ ਨਹੀਂ ਹੈਗੇ ਸੀ ਉਸ ਟਾਈਮ।
ਹਾਂ।
ਜਦੋਂ ਅਸੀਂ ਉਹਨੂੰ ਮੁੱਧਾ ਕਰਿਆ, ਉਹਦੇ ਮੂੰਹ ਚੋਂ ਬਲੱਡ ਨਿਕਲਿਆ, ਤਾਂ ਉਹਦੇ ਸਾਹ ਚੱਲ ਗਏ। ਫਿਰ ਅਸੀਂ ਮਾਰਕੀਟ ਵਾਲਿਆਂ ਨੇ ਫਟਾਫਟ ਉਹਨੂੰ ਚੱਕ ਕੇ ਜਾ ਕੇ ਰਜਿੰਦਰਾ ਹਸਪੀਟਲ ਦਾਖਲ ਕਰਵਾਤਾ।
ਟਰੈਕਟਰ ਅ, ਅੱਛਾ ਜੀ।
ਉਹ ਕਮੇਟੀ ਦਾ ਸੀ, ਸਰਕਾਰੀ ਟਰੈਕਟਰ ਸੀ, ਕਮੇਟੀ ਦਾ ਟਰੈਕਟਰ ਸੀ।
ਹਾਂ
ਪਰ ਇਹ ਜਿਹੜੀ ਵਜ੍ਹਾ ਹੈਗੀ ਆ, ਸੜਕ ਦੇਖੋ ਆ ਪੱਟ ਕੇ ਗੁਰੂ ਨਾਨਕ ਦੇਵ ਜੀ ਦੇ
ਹਾਂ ਜੀ।
ਵੀ ਜਿਹੜੀ ਇਹ ਕਾਰਨ ਹੈਗਾ ਨਾ ਸਭ ਤੋਂ ਵੱਡਾ ਇਹ ਹੈਗਾ ਸੜਕ ਦਾ, ਕਿਉਂਕਿ ਸੜਕ ਹੋਈ ਹੋਈ ਹੈ ਛੋਟੀ, ਇਹਨਾਂ ਨੇ ਪਾਈਪ ਲਾਈਨਾਂ ਪਾਈਆਂ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਪੱਟੀਆਂ ਹੋਈਆਂ। ਆਹ ਦੇਖ ਲਓ, ਸੱਤ ਅੱਠ ਮਹੀਨੇ ਹੋ ਗਏ, ਅਸੀਂ ਲੋਕ ਬਹੁਤ ਦੁਖੀ ਆਏ ਹੋਏ ਹਾਂ। ਉਰੇ ਸਕੂਲ ਵੀ ਹੈ ਸਰਕਾਰੀ, ਗੁਰਦੁਆਰਾ ਸਾਹਿਬ ਵੀ ਹੈ, ਉਰੇ ਆਂਦੇ ਜਾਂਦੇ ਆ, ਉਰੇ ਰੋਜ਼ ਐਕਸੀਡੈਂਟ ਹੁੰਦੇ ਹੀ ਹੁੰਦੇ ਆ।
ਹੁਣ ਹਾਲਾਤ ਕਿਵੇਂ ਨੇ ਬਾਈ ਜਿਹੜੇ ਦੇ ਸਿਰ ਤੋਂ ਉੱਪਰ ਸਿਰ ਉੱਪਰ ਹੀ ਜਿਹੜਾ ਹੈਗਾ?
ਦੇਖੋ ਜੀ, ਇਸ ਦਾ ਜਿਹੜੇ ਉਸ ਬੰਦੇ ਨੂੰ ਅਸੀਂ ਦਾਖਲ ਕਰਾਇਆ ਸੀ, ਬਾਕੀ ਪਰਮਾਤਮਾ ਦੀ ਮਰਜ਼ੀ ਆ ਵੀ ਹੁਣ ਵੀ ਠੀਕ ਆ ਉਹ ਵੈਸੇ ਤਾਂ।
ਹਾਂ।
ਬੰਦੇ ਦੀ ਪਹਿਚਾਣ ਹੋਈ ਹੈ ਵੀ ਕਿੱਥੋਂ ਦਾ ਉਹ, ਕੀ ਨਾਮ ਹੈ ਉਹਦਾ?
ਬੇ ਉਹ ਪਹਿਚਾਨ ਹੋਈ ਸੀ ਉਹਦੀ, ਨਾਮ ਮੈਨੂੰ ਪਤਾ ਨਹੀਂ ਹੈਗਾ। ਉਹ ਰਾਗੋ ਮਾਜਰੇ ਦਾ ਰਹਿੰਦਾ ਸੀ, ਮਤਲਬ ਕਿ ਆ ਤੋਪਖਾਨੇ ਮੋੜ ਤੋਂ ਉੱਥੇ ਰਹਿੰਦਾ, ਬੰਬੇ ਦੀ ਬੰਬੇ ਉਹ ਆ ਉਰੇ।
ਅੱਛਾ।
ਹਾਂ, ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ ਸੀ ਉਹ।
ਜਦੋਂ ਲੈ ਕੇ ਗਏ ਉਹ ਬੋਲ ਰਿਹਾ ਸੀ, ਕੁਝ ਗੱਲਬਾਤ ਕਰ ਰਿਹਾ ਸੀ?
ਉਹਦੇ ਮਤਲਬ ਕਿ ਲੈ ਪਹਿਲਾਂ ਤਾਂ ਉਹਦੇ ਐਂ ਲੱਗਦਾ ਜਿਵੇਂ ਸਾਹ ਨਹੀਂ ਹੈਗੇ।
ਅੱਛਾ।
ਨਹੀਂ, ਪਾਣੀ ਦੇ ਕਾਰਨ ਹੋਇਆ ਸੀ ਉਰੇ ਚਿੱਕੜ ਚਿੱਕੜ।
ਇਹ ਪਾਣੀ ਦੀ ਪਾਣੀ ਦੀ ਵਜ੍ਹਾ ਕਰਕੇ, ਕਿਉਂਕਿ ਉਹ ਆਪਣੇ ਆਪ ਨੂੰ ਬਚਾਉਣ ਦੇ ਪਿੱਛੇ ਨਾ ਉਹ ਇੱਧਰ ਨੂੰ ਆ ਗਿਆ। ਜਦੋਂ ਉਹਨੇ ਬ੍ਰੇਕ ਦੱਬੀ ਤਾਂ ਉਹ ਟਾਇਰ ਥੱਲੇ ਆ ਗਿਆ।